11 11:30 ਦਰਮਿਆਨ ਬੇਟੀ ਮੇਰੇ ਵੱਲ ਗਈ ਹੈ ਉਧਰ ਇੱਧਰ ਕੱਪੜੇ ਕੁਪੜੇ ਚੇਂਜ ਕਰਨ। ਦੇਖ ਲਓ, ਸਾਡਾ ਸਾਰਾ ਸਮਾਨ ਪਿਆ ਆ। ਪਿੱਛੇ ਦੇਖੋ, ਆਹ ਪ੍ਰੈਸ ਪਈ ਹੈ, ਡਰੈਲ ਪਿਆ, ਸਿਲੰਡਰ ਪਿਆ ਨੇ, ਕੁਛ ਨਹੀਂ ਚੱਕਿਆ। ਕਰਦਾ ਇਹਦਾ ਕਰਦਾ ਸੀ ਕਿ ਯਾਰ ਚੀਕਾਂ ਮਾਰਨ ਲੱਗ ਗਈ ਫੋਨ, ਨਾਨੀ ਜੀ ਇੱਧਰ ਆਓ, ਜਿਮ ਦਾ ਸਮਾਨ ਵੰਡਣ, ਵਿਆਹ ਕਰਕੇ ਛੁੱਟੀਆਂ ਨੇ ਲਈਆਂ।
ਆ ਲੋਕ ਸਾਰੇ ਤੋੜੇ ਆ ਭਾਜੀ, ਆ ਤੋੜਾ ਆ ਵੀ। ਨਹੀਂ, ਗਗਨਦੀਪ ਕਹਿੰਦਾ ਜੋਮੈਟੋ।
ਮੇਰਾ ਨਾਮ ਕੁਲਵੰਤ ਕੌਰ।
ਕੀ ਮਾਮਲਾ ਹੋਇਆ ਤੁਸੀਂ?
ਬੇਟੇ, ਚੋਰੀ ਹੋ ਗਈ, ਸਾਡੇ ਦਾ ਵਿਆਹ, ਇਸ ਤਾਂ ਕਾਟ ਵੰਡਦੇ ਫਿਰਦੇ ਆ।
ਹਾਂਜੀ।
ਤੇ ਸਾਢੇ ਕੁ ਗਿਆਰਾਂ ਦੇ 11 11:30 ਦਰਮਿਆਨ ਬੇਟੀ ਮੇਰੇ ਵੱਲ ਗਈ ਹੈ ਉਧਰ ਇੱਧਰ ਕੱਪੜੇ ਕੁਪੜੇ ਚੇਂਜ ਕਰਨ, ਚੱਕਣ ਆਈ ਸੀ।
ਹਾਂ।
ਮੇਰੀ ਖੁਦ ਦੀ ਬੇਟੀ ਗਈ ਕਾਟ ਵੰਡਣ ਬਠਿੰਡੇ।
ਹਾਂਜੀ।
ਤੇ ਮਗਰੋਂ ਉਸ ਤੋਂ ਬਾਅਦ ਚੋਰੀ ਕਿਹੜੇ ਟਾਈਮ ਹੋਈ ਹੈ, ਕਦੋਂ ਹੋਈ ਹੈ, ਉਹ ਨਹੀਂ ਸਾਨੂੰ ਪਤਾ। ਬੇਟੀ ਹੁਣ 4 ਦੇ 4 4:30 ਦਰਮਿਆਨ ਆਈ ਇੱਧਰ, ਕਹਿੰਦੀ ਮੈਂ ਮਸ਼ੀਨ ਲਗਾ ਕੇ ਕੱਪੜੇ ਧੋ ਲਾਂ ਨਾਨੀ। ਮੈਂ ਕਿਹਾ ਜਾਓ, ਮਗਰੋਂ ਮੈਂ ਆਨੀ ਆ।
ਹਾਂਜੀ।
ਇਹ ਇੱਥੇ ਆ ਨੇ, ਆਂਦਾ ਹੀ ਚੀਕਾਂ ਮਾਰ ਮਾਰ ਕੇ ਫੋਨ ਕਰਨ ਲੱਗ ਗਈ ਵੀ ਇੱਧਰ ਆਓ, ਚੋਰੀ ਹੋ ਗਈ। ਕਹਿੰਦਾ ਸਾਰੇ ਘਰੇ ਸਮਾਨ ਖਿਲ ਰਿਹਾ ਪਿਆ। ਇੱਕ ਨੁਕਸਾਨ ਹੁਣ ਤੁਸੀਂ ਆਪੇ ਐਸਟੀਮੇਟ ਲਾ ਸਕਦੇ ਹੋ।
ਨੁਕਸਾਨ ਕਿੰਨਾ ਕੁ ਹੋਇਆ ਟੋਟਲ ਜੀ?
ਇੱਕ ਤੋਲੇ ਦੀ ਸਾਡੀ ਪਹਿਲਾਂ ਦੀ ਬਣੀ ਚੇਨ ਪਈ ਸੀ, 12 ਗ੍ਰਾਮ ਦੀ ਚੇਨ ਤੇ 5 ਗ੍ਰਾਮ ਦੀ ਮੁੰਦਰੀ, 4 ਗ੍ਰਾਮ ਦੇ ਟੋਪਸ, ਇੱਕ ਨੱਥ ਤੇ 25,000 ਨਗਦ।
ਅੱਛਾ ਜੀ। ਠੀਕ ਠੀਕ ਹੈ ਜੀ। ਹੂੰ। ਹੂੰ।
ਹੁਣ ਦੇਖ ਰਹੀ, ਹੁਣ ਅਸੀਂ ਤਾਂ ਹੁਣ ਦੇਖ ਰਹੇ ਹਾਂ, ਹੋਰ ਪਾਸੇ ਦੇਖਿਆ ਤੇ ਚਾਂਦੀ ਦੀ ਚੇਨ ਵੀ ਨਹੀਂ ਹੈਗੀ ਤੇ ਪੰਜੇਬਾਂ ਵੀ ਨਹੀਂ ਹੈਗੀਆਂ।
ਵਿਆਹ ਕਿੰਨੀ ਤਰੀਕ ਨੂੰ ਜੀ? ਵਿਆਹ ਕਦੋਂ ਜੀ?
21 ਦਾ ਵਿਆਹ ਹੈ ਸਾਡੀ ਕੁੜੀ ਦਾ।
ਆਹ ਵਾਲੀ 21 ਨੂੰ ਜੀ?
ਹਾਂਜੀ, 21 ਮਾਰਚ ਦਾ ਵਿਆਹ,
ਆ 21 ਨੂੰ।
ਗੁੜੀਆ ਦਾ ਵਿਆਹ ਜੀ?
ਗੁੜੀਆ ਦਾ, ਦੋਹਤੀ ਦਾ ਹੀ ਵਿਆਹ ਹੈ।
ਆਹ ਕੀ ਕਿਹੜੀ ਜਗ੍ਹਾ ਪੈਂਦੀ ਹੈ? ਆਪਣਾ ਕਿਹੜਾ ਏਰੀਆ ਕਿਹੜਾ ਪੈਂਦਾ, ਮੁਹੱਲਾ ਕਿਹੜਾ ਪੈਂਦਾ?
ਇਹ ਨਿਊ ਰਸੀਲਾ ਨਗਰ, ਥਾਣਾ 5 ਨੰਬਰ ਹੀ ਆਹੀ ਲੱਗਦਾ ਬਾਬਾ ਖੇਲਾ ਆ ਜਿਹੜਾ।
ਥਾਣਾ ਕਿਹੜਾ ਪੈਂਦਾ ਇਹਨੂੰ? ਠੀਕ ਹੈ ਜੀ।
ਤੇ
ਭਾਜੀ, ਇੱਦਾਂ ਤਾਂ ਮੇਰੇ ਨਾਨੇ ਜੀ, ਇਹ ਮੇਰੇ ਫਰੈਂਡ ਦਾ ਹੀ ਘਰ ਹੈ, ਸਿਸਟਰ ਦੀ ਮੈਰਿਜ ਲਗਾ ਲਓ ਤੁਸੀਂ ਆਪਣੀ।
ਹਾਂਜੀ।
ਪਰ ਇਹ ਬਹੁਤ ਹੀ ਭਾਜੀ ਮੰਦਭਾਗੀ ਜਿਹੜੀ ਘਟਨਾ ਹੋਈ ਹੈ, ਬੜਾ ਹੀ ਇਹਨਾਂ 'ਤੇ ਮੇਰੇ ਹਿਸਾਬ ਨਾਲ ਦੁੱਖ ਦੀ ਘੜੀ ਪੈ ਗਈ ਭਾਜੀ। ਬੜੇ ਮਾਤੜ ਸਾਥੀ ਬੰਦੇ ਨੇ, ਬੜੀ ਮੁਸ਼ਕਿਲ ਨਾਲ ਭਾਜੀ ਇਹਨਾਂ ਨੇ ਆਪਣੀ ਬੇਟੀ ਨੂੰ ਜਿੱਦਾਂ ਹੈ ਨਾ, ਹਰ ਪਿਓ ਦਾ ਭਾਜੀ ਸ਼ੌਂਕ ਹੁੰਦਾ ਕਿ ਮੇਰਾ ਬੱਚਾ ਜਦੋਂ ਸੋਨਾ ਪਾਵੇ, ਅਤੇ ਭਾਜੀ ਡੈਡੀ ਵੀ ਇਹਨਾਂ ਦੇ ਇੰਨਾ ਸਾਥ ਨਹੀਂ ਦਿੰਦੇ ਭਾਜੀ, ਮੰਮੀ ਵਿਚਾਰੇ ਕੰਮ ਕਰਦੇ ਆ ਫੈਕਟਰੀ ਦੇ ਵਿੱਚ, ਠੀਕ ਹੈ ਭਾਜੀ।
ਹਾਂਜੀ। ਹਾਂਜੀ।
ਅਤੇ ਬ੍ਰਦਰ ਦੋਨੇ, ਇੱਕ ਜੋਮੈਟੋ ਦਾ ਕਰਦਾ, ਇੱਕ ਭਾਈ ਜਿੰਮ ਦੀ ਫੈਕਟਰੀ 'ਚ ਕੰਮ ਕਰਦਾ।
ਹਾਂਜੀ।
ਬੜੀ ਮਿਹਨਤ ਨਾਲ ਭਾਜੀ ਇਹਨਾਂ ਨੇ ਸੋਨਾ ਜੋੜਿਆ ਹੋਣਾ, ਪਰ ਜੇ ਨਸ਼ਾ ਕਿਸੇ ਨੇ ਆਪਣਾ ਪੂਰਾ ਕਰਨ ਲਈ ਭਾਜੀ ਇਹ ਜਿਹੜੀ ਕੀਤਾ ਹੋਣਾ।
ਨਹੀਂ, ਦਿਨ ਦੇ ਟਾਈਮ ਤੋਂ ਇਹ ਸਾਰੀ ਵਾਰਦਾਤ ਹੈ ਭਾਜੀ?
ਭਾਜੀ ਇਹ ਦਿਨ ਦਾ ਨਹੀਂ, ਇਹ ਰਾਤ ਨੂੰ 11:30 ਵਜੇ ਗਏ
ਰਾਤ ਦੀ
ਤਾਂ ਤੁਹਾਨੂੰ ਕਦੋਂ ਪਤਾ ਲੱਗਾ ਸਾਰੀ ਘਟਨਾ ਦਾ?
ਸੀਗੇ। ਹਾਂਜੀ ਭਾਜੀ, ਮੈਨੂੰ ਤਾਂ ਹੁਣੀ ਵੱਧ ਤੋਂ ਵੱਧ ਘੰਟਾ ਕੁ ਪਹਿਲਾਂ ਪਤਾ ਲੱਗਾ, ਮੈਂ ਹੁਣੀ
ਇਹ ਤੁਹਾਨੂੰ ਮਾਤਾ ਤੁਹਾਨੂੰ ਕਿੱਦਾਂ ਪਤਾ ਲੱਗਾ ਜੀ ਇਹ ਚੋਰੀ ਹੋਈ?
ਬੇਟੇ, ਮੇਰੀ ਬੇਟੀ 4 4:30 ਦਰਮਿਆਨ ਇੱਥੇ ਆਏ ਨੇ,
ਆਇਆ ਇੱਧਰ।
ਬਾਈ ਕੱਲ੍ਹ ਰਾਤ ਘਰ ਕੋਈ ਨਹੀਂ ਹੈਗਾ ਸੀ?
ਆ ਕੇ ਕਹਿੰਦੀ ਮੈਂ ਕੱਪੜੇ ਧੋਨੀ ਆ।
ਕੱਲ੍ਹ ਰਾਤ ਘਰ ਕੋਈ ਹੈ ਨਹੀਂ ਭਾਜੀ, ਬਾਹਰਲਾ ਤਾਲਾ ਉਹਨਾਂ ਨੇ ਮੇਨ ਗੇਟ ਦਾ ਤੋੜ ਕੇ ਫਿਰ ਆਹ ਗੇਟ ਤੋੜਿਆ।
ਆਏ ਤੇ ਦੇਖਿਆ ਬਾਹਰਲੇ ਗੇਟ ਦਾ ਤਾਲਾ ਟੁੱਟਾ ਹੋਇਆ।
ਦੇਖੋ ਭਾਈ, ਸਾਰੇ ਲੋਕ ਟੁੱਟੇ ਆ ਦੇਖੋ।
ਉਹ ਕਹਿੰਦੀ ਕਿਹਨੇ ਖੋਲਿਆ ਤਾਲਾ, ਚਾਬੀ ਤਾਂ
ਮੇਰਾ ਸਬ ਇੰਸਪੈਕਟਰ ਗੁਰਨਾਮ ਸਿੰਘ।
ਹਾਂਜੀ, ਇਹ ਮੌਕੇ ਆਏ ਸੀ, ਹੁਣ ਕੀ ਕਾਰਵਾਈ ਹੋਈ?
ਹਾਂਜੀ, ਕਾਰਵਾਈ ਸੀ ਜਿਹੜੀ ਕੰਪਲੇਂਟ ਲੈ ਲਈ ਆ।
ਗੁਆਂਢੀਆਂ ਨੂੰ
ਹੂੰ।
ਇਹਨਾਂ ਦੇ
ਹਾਂਜੀ।
ਖੜਕਾ ਵੀ ਨਹੀਂ ਹੋਇਆ, ਕੋਈ ਦੱਸਿਆ ਨਹੀਂ।
ਘਰ ਦੇ ਵਿੱਚ 21/3 ਦਾ ਵਿਆਹ ਹੈਗਾ ਲੜਕੀ ਦਾ,
ਦੇਖੋ, ਭਾਵੇਂ ਸੱਬਲ ਪਾ ਕੇ ਤੋੜਿਆ ਜੋ
ਹਾਂਜੀ।
ਇਹਨਾਂ ਦੀ ਲੜਕੀ ਦਾ।
ਮਰਜ਼ੀ।
ਹਾਂਜੀ।
ਇਹ ਵਿਆਹ ਦੇ ਕਾਰਡ ਵੰਡਣ ਵਾਸਤੇ ਘਰੋਂ ਬਾਹਰ ਗਏ ਸੀ।
ਹਾਂਜੀ।
ਜਦੋਂ ਇਹਨਾਂ ਦੀ ਲੜਕੀ ਘਰ ਆਈ ਆ ਤੇ ਉਹਨੇ ਆ ਕੇ ਦੇਖਿਆ ਗੇਟ ਦਾ ਤਾਲਾ ਬਾਹਰੋਂ ਟੁੱਟਿਆ ਤੇ ਅੰਦਰ ਆ ਕੇ ਦੇਖਿਆ ਦਰਵਾਜ਼ੇ ਟੁੱਟੇ ਪਏ ਤੇ ਅਲਮਾਰੀ ਦੇ ਲੋਕ ਜਿਹੜੇ ਟੁੱਟੇ ਆ।
ਹੂੰ।
ਹਾਂਜੀ।
ਸਰ, ਤੁਹਾਨੂੰ ਕਿੱਦਾਂ ਕੰਟਰੋਲ ਤੋਂ ਜਾਣਕਾਰੀ ਮਿਲੀ ਸੀ?
ਨਹੀਂ, ਸਾਨੂੰ ਇਹਨਾਂ ਨੇ ਇੱਥੋਂ ਇਨਫੋਰਮੇਸ਼ਨ ਦਿੱਤੀ ਮੁਹੱਲੇ 'ਚੋਂ ਹੀ।
ਠੀਕ ਹੈ ਜੀ।
ਤੁਹਾਨੂੰ ਫੋਨ ਕਰਿਆ ਉਹਨਾਂ ਨੇ?
ਹਾਂ, ਇਹਨਾਂ ਨੇ ਫੋਨ ਕੀਤਾ।
ਹਾਂਜੀ।
ਕਿਹੜੀ ਜਗ੍ਹਾ ਹੋਈ ਚੋਰੀ ਸਰ, ਵਾਰਦਾਤ ਹੋਈ ਜਿਹੜੀ?
ਤੇ ਉਹ
ਕਿਹੜਾ ਏਰੀਆ ਜਿੱਥੇ ਹੋਈ?
ਇਹ ਰਸੀਲਾ ਨਗਰ, ਨਿਊ ਰਸੀਲਾ ਨਗਰ, ਇਹ ਥਾਣਾ ਡਿਵੀਜ਼ਨ ਨੰਬਰ 5।
ਥਾਣਾ ਕਿਹੜਾ ਪੈਂਦਾ ਇਹਨੂੰ ਸਰ?
ਦੇਖ ਲਓ, ਸਾਡਾ ਸਾਰਾ ਸਮਾਨ ਪਿਆ ਆ। ਪਿੱਛੇ ਦੇਖੋ, ਆਹ ਪ੍ਰੈਸ ਪਈ ਹੈ, ਡਰੈਲ ਪਿਆ, ਸਿਲੰਡਰ ਪਿਆ ਨੇ, ਕੁਛ ਨਹੀਂ ਚੱਕਿਆ। ਕਰਦਾ ਇਹਦਾ ਕਰਦਾ ਸੀ ਕਿ ਯਾਰ।